ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਵਿਖੇ ਸਰਕਾਰੀ ਰਜਿੰਦਰਾ ਕਾਲਜ ਦੇ ਅੰਦਰ ਇੱਕ ਵਿਦਿਆਰਥੀ ਦੀ ਬਾਹਰਲੇ ਨੌਜਵਾਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ। ਵਿਦਿਆਰਥੀ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਉਧਰ ਹੀ ਵਿਦਿਆਰਥੀ ਦੇ ਵੱਲੋਂ ਪ੍ਰਿੰਸੀਪਲ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਇਹ ਕੁੱਟਮਾਰ ਉਹਨਾਂ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਦੀ ਸ਼ਹਿ ਤੇ ਹੀ ਬਾਹਰੀ ਨੌਜਵਾਨਾਂ ਨੇ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਬਾਹਰੀ ਨੌਜਵਾਨ ਕਾਲਜ ਦੇ ਅੰਦਰ ਸ਼ਰੇਆਮ ਫਿਰਦੇ ਨੇ, ਜਿਸ ਕਰਕੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ। ਉਧਰ ਵਿਦਿਆਰਥੀਆਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਉਪਰੋਕਤ ਨੌਜਵਾਨਾਂ ਤੇ ਪ੍ਰਿੰਸੀਪਲ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਉੱਥੇ ਹੀ ਇਸੇ ਲੜਾਈ ਨੂੰ ਲੈ ਕੇ ਸਰਕਾਰੀ ਰਜਿੰਦਰਾ ਕਾਲਜ ਦੇ ਵਾਈਸ ਪ੍ਰਿੰਸੀਪਲ ਜਗਜੀਵਨ ਕੌਰ ਦਾ ਕਹਿਣਾ ਹੈ ਕਿ ਸਾਨੂੰ ਇੱਕ ਵਿਦਿਆਰਥੀ ਦੇ ਵੱਲੋਂ ਲੜਾਈ ਤੋਂ ਬਾਅਦ ਹੀ ਇਸ ਦੀ ਜਾਣਕਾਰੀ ਦਿੱਤੀ ਗਈ ਤੇ ਦੱਸਿਆ ਗਿਆ ਕਿ ਵਿਦਿਆਰਥੀਆਂ ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਨੂੰ ਕਿ ਸਿਵਲ ਹਸਪਤਾਲ ਲਿਜਾਇਆ ਗਿਆ, ਉੱਥੇ ਦਾਖਲ ਕਰਵਾਇਆ ਗਿਆ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਕਾਲਜ ਦੇ ਹੀ ਕੁਝ ਵਿਦਿਆਰਥੀ ਯੂਨੀਅਨ ਆਗੂਆਂ ਦੇ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਦੇ ਸਬੰਧ ਦੇ ਵਿੱਚ ਉਹਨਾਂ ਵੱਲੋਂ ਕੁਝ ਬਾਹਰੀ ਨੌਜਵਾਨਾਂ ਨੂੰ ਬੁਲਾਇਆ ਗਿਆ ਸੀ, ਪਰ ਕਾਲਜ ਮੈਨੇਜਮੈਂਟ ਨੂੰ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕਾਲਜ ਪ੍ਰਿੰਸੀਪਲ ਉੱਪਰ ਵਿਦਿਆਰਥੀਆਂ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਗਏ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਟੀਚਰ ਇਸ ਤਰ੍ਹਾਂ ਨਹੀਂ ਕਰ ਸਕਦਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਬਾਹਰੀ ਵਿਦਿਆਰਥੀ ਕਾਲਜ ਦੇ ਅੰਦਰ ਕਿਵੇਂ ਆਏ ਬਿਨਾਂ ਚੈਕਿੰਗ ਕੀਤੇ, ਤਾਂ ਉਹਨਾਂ ਕਿਹਾ ਕਿ ਅਸੀਂ ਇਸ ਮਾਮਲੇ ਦੀ ਪੜਤਾਲ ਕਰ ਰਹੇ ਹਾਂ, ਜੇਕਰ ਸਿਕਿਉਰਿਟੀ ਦੇ ਵਿੱਚ ਕੋਈ ਕਮੀ ਪਾਈ ਜਾਂਦੀ ਹੈ ਤਾਂ ਬਣਦੀ ਕਾਰਵਾਈ ਹੋਵੇਗੀ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਬਾਹਰੀ ਨੌਜਵਾਨਾਂ ਦੇ ਵੱਲੋਂ ਕਾਲਜ ਦੇ ਅੰਦਰ ਆ ਕੇ ਝਗੜਾ ਕੀਤਾ ਗਿਆ, ਉਸ ਸੰਬੰਧੀ ਥਾਣਾ ਕੋਤਵਾਲੀ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਤੇ ਕਾਰਵਾਈ ਹੋਵੇਗੀ।
ਕੀ ਨਾਮ ਹੈ ਤੇ ਕਿਹੜਾ ਤੁਹਾਡੇ ਸੰਸਥਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਮੈਂ ਪੰਜਾਬ ਸਟੂਡੈਂਟ ਯੂਨੀਅਨ ਦਾ ਜ਼ਿਲ੍ਹਾ ਆਗੂ ਬਠਿੰਡੇ ਦਾ ਜੀ।
ਅੱਜ ਕੀ ਗੱਲ ਹੋਈ ਹੈ ਤੁਹਾਡੇ ਸੱਟ ਕੋਈ?
ਦੇਖੋ ਜੀ, ਸਾਡੇ ਕਾਲਜ ਦੇ ਵਿੱਚ ਅਕਸਰ ਹੀ ਜਿਹੜੇ ਆਊਟਸਾਈਡਰ ਗੁੰਡਾ ਅਨਸਰ ਆ, ਕਾਲਜ ਦੇ ਵਿੱਚ ਆਉਂਦੇ ਆ, ਨਸ਼ੇ ਵਗੈਰਾ ਵੇਚਦੇ ਹੈਗੇ ਜੀ, ਠੀਕ ਆ, ਵਿਦਿਆਰਥੀਆਂ ਤੋਂ ਪੈਸੇ ਮੰਗਦੇ ਆ, ਕੁੱਟਮਾਰ ਕਰਦੇ ਆ ਉਹਨਾਂ ਨਾਲ। ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਅਸੀਂ ਲਗਾਤਾਰ ਜਿਹੜਾ ਕਾਲਜਾਂ ਦੇ ਵਿੱਚ ਬੋਲਦੇ ਰਹਿੰਦੇ ਹੈਗੇ। ਇਕੱਲਾ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ, ਉੱਥੇ ਅਸੀਂ ਬੋਲਦੇ ਹੈਗੇ ਹਾਂ। ਪਿਛਲੇ ਦਿਨੀ ਅਸੀਂ ਜਿਹੜਾ ਵਿਦਿਆਰਥੀਆਂ ਦਾ ਇੱਕ ਮਸਲਾ ਸੀ ਸਬਜੈਕਟ ਕੰਬੀਨੇਸ਼ਨ ਦਾ, ਔਰ ਉਹ ਮਸਲੇ 'ਤੇ ਅਸੀਂ ਸੰਘਰਸ਼ ਲੜਿਆ, ਜਿਹਦੇ 'ਚੋਂ ਅਸੀਂ ਪ੍ਰਿੰਸੀਪਲ ਦੀ ਬਦਲੀ ਦੀ ਮੰਗ ਵੀ ਕੀਤੀ। ਇਹਨਾਂ ਗੱਲਾਂ ਤੋਂ ਔਖਿਆਂ ਹੋ ਕੇ ਪ੍ਰਿੰਸੀਪਲ ਮੈਡਮ ਵੱਲੋਂ ਉਹਨਾਂ ਆਊਟਸਾਈਡਰਾਂ ਨੂੰ ਸਾਡੇ ਖਿਲਾਫ ਜਿਹੜਾ ਵਰਤਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈਗੀ। ਉਹ ਪਹਿਲਾਂ ਵੀ ਸਾਡੇ ਗਲ ਪਏ ਹੈਗੇ ਜੀ ਅਤੇ ਅੱਜ ਉਹਨਾਂ ਨੇ ਦੁਬਾਰਾ ਫੇਰ ਸਾਡੇ ਉੱਤੇ ਜਿਹੜਾ ਹਮਲਾ ਕੀਤਾ ਹੈਗਾ। ਸਾਡੇ ਕਾਲਜ ਦੇ ਵਿੱਚ ਬੈਠਿਆਂ ਦੇ ਆ ਕੇ ਗਲ ਪਏ ਆ, ਸੱਟਾਂ ਮਾਰ ਕੇ ਗਏ ਹੈਗੇ। ਇਹ ਸਾਰੀ ਘਟਨਾ ਵਾਪਰੀ ਹੈ।
ਸਿਕਿਉਰਿਟੀ ਵੀ ਲੱਗੀ ਹੈ, ਫਿਰ ਅੰਦਰ ਆਊਟਸਾਈਡਰ ਕਿਵੇਂ ਆ ਜਾਂਦੇ?
ਦੇਖੋ ਜੀ, ਸਾਰੇ ਸਿਕਿਉਰਿਟੀ ਗਾਰਡ ਉਹਨਾਂ ਦੇ ਨਾਲ ਰਲੇ ਹੋਏ ਹੈਗੇ ਜੀ।
ਸਿਕਿਉਰਿਟੀ ਗਾਰਡ ਤਾਂ ਇੱਥੋਂ ਤੱਕ ਆ ਕਿ ਉਹਨਾਂ ਤੋਂ ਨਸ਼ੇ ਲੈ ਲੈ ਕੇ ਆਪ ਕਿ ਉਹ ਉਹਨਾਂ ਦੀਆਂ ਡੋਜ਼ਾਂ ਪੂਰੀਆਂ ਕਰਦੇ ਹੈਗੇ ਸਿਕਿਉਰਿਟੀ ਗਾਰਡਾਂ ਦੀਆਂ। ਕੋਈ ਸਨੇਚਰ ਖਾਂਦਾ, ਕੋਈ ਚਿੱਟਾ ਲਾਉਂਦਾ, ਕੁਛ ਕਰਦਾ, ਉਹ ਸਾਰੇ ਇੱਕ ਦੂਜੇ ਨਾਲ ਰਲੇ ਮਿਲੇ ਹੈਗੇ ਜੀ। ਸਿਕਿਉਰਿਟੀ ਗਾਰਡਾਂ ਦੀ ਸ਼ਹਿ ਦੇ ਉੱਤੇ ਸਾਰਾ ਕੁਛ ਹੁੰਦਾ ਜੀ, ਪ੍ਰਿੰਸੀਪਲ ਦੀ ਸ਼ਹਿ ਦੇ ਉੱਤੇ ਸਾਰਾ ਕੁਛ ਹੁੰਦਾ ਜੀ। ਇਹ ਸਾਰਾ ਕੁਛ ਜੋ ਕੁਛ ਵੀ ਵਾਪਰਿਆ ਕਾਲਜ ਦੇ ਵਿੱਚ ਜੀ, ਇਹ ਜਾਣ ਬੁੱਝ ਕੇ ਜਿਹੜਾ ਵਿਦਿਆਰਥੀਆਂ ਦੇ ਮਸਲੇ ਲੜਨ ਵਾਲੀ ਜਥੇਬੰਦੀ ਆ, ਉਹਦੇ ਉੱਤੇ ਜਾਣ ਬੁੱਝ ਕੇ ਹਮਲਾ ਕਰਵਾਇਆ ਗਿਆ ਜੀ।
ਇਹ ਕਿੰਨੇ ਕੁ ਲੜਕੇ ਸੀਗੇ ਤੇ ਉਹਨਾਂ ਕੋਲ ਕੀ ਕੀ ਹਥਿਆਰ ਸੀ?
ਉਹਨਾਂ ਕੋਲ ਹੀ ਕੜੇ ਕੁੜੇ ਹੀ ਸੀਗੇ ਜੀ ਵੈਸੇ ਤਾਂ ਪਾਏ ਵੇ। ਕਾਲਜ ਦੇ ਵਿੱਚ ਜੋ ਸਮਾਨ ਪਿਆ ਸੀ, ਇੱਕ ਰੋਡ ਪਈ ਸੀ ਕੰਟੀਨ 'ਚ, ਉਹ ਚੱਕ ਕੇ ਮਾਰਨ ਲੱਗੇ ਸੀਗੇ ਜੀ। ਕੋਈ 20-25 ਜਣੇ ਸੀਗੇ ਜੀ।
ਕੀ
ਉਹ ਜੀ ਇਕੱਲੇ ਵਿਦਿਆਰਥੀਆਂ ਦੇ ਚੈੱਕ ਹੁੰਦੇ ਆ, ਆਊਟਸਾਈਡਰਾਂ ਦੇ ਕਿਸੇ ਦੇ ਨਹੀਂ ਚੈੱਕ ਕੀਤੇ ਜਾਂਦੇ। ਆਊਟਸਾਈਡਰ ਐਂ ਲੰਘਦੇ ਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਹੋਈ ਜਾਵੇ। ਪੁਲਿਸ ਨੂੰ ਪਹਿਲਾਂ ਵੀ ਕੁਛ ਆਊਟਸਾਈਡਰਾਂ ਨੂੰ ਕਿਹਾ ਗਿਆ ਕਿ ਚੁਕਾਇਆ ਸੀਗਾ, ਪਰ ਉਹ ਪੈਸੇ ਦੇ ਕੇ ਪੁਲਿਸ ਨੂੰ ਜਿਹੜੇ ਆ ਉਹ ਛੁੱਟ ਜਾਂਦੇ ਹੈਗੇ। ਤਾਂ ਇਹ ਜਿਹੜਾ ਕੁਛ ਵਾਪਰਦਾ ਹੈਗਾ, ਕੋਈ ਉਹਨਾਂ 'ਤੇ ਕੋਈ ਪੁਖਤਾ ਕਾਰਵਾਈ ਨਹੀਂ ਹੁੰਦੀ ਗੀ। ਜੇ ਤੁਸੀਂ ਕੋਈ ਕਾਰਵਾਈ ਕਰਨ ਲੱਗੇ ਹੋ ਤਾਂ ਚੱਜ ਨਾਲ ਕਾਰਵਾਈ ਕਰੋ, ਇੱਦਾਂ ਆ ਕਿ ਉਹ ਵਾਰ-ਵਾਰ ਗਲ ਪੈਂਦੇ ਹੈਗੇ, ਹੈ ਨਾ ਜੀ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਜੀ। ਉਹਨਾਂ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਸਿਕਿਉਰਿਟੀ ਗਾਰਡਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਪ੍ਰਿੰਸੀਪਲ 'ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਮੈਡਮ, ਕੀ ਨਾਮ ਹੈ ਤੇ ਕਿਹੜਾ ਕਾਲਜ ਹੈ, ਕੀ ਪੋਸਟ ਤੁਹਾਡੀ?
ਮੈਂ Doctor Jagjeevan Kaur, Vice Principal of ਸਰਕਾਰੀ ਰਜਿੰਦਰਾ ਕਾਲਜ ਬਠਿੰਡਾ।
ਇੱਕ ਕਾਲਜ 'ਚ ਝਗੜਾ ਹੋਇਆ ਵਾ ਵਿਦਿਆਰਥੀਆਂ ਨਾਲ ਤੇ ਵਿਦਿਆਰਥੀ ਸਿਵਲ ਹਸਪੀਟਲ ਵਿੱਚ ਦਾਖਲ ਹੋਇਆ, ਕੀ ਮਾਮਲਾ ਹੈ?
ਹਾਂਜੀ, ਉਹ ਆਪਣੇ ਯੂਨੀਅਨ ਦੇ ਬੱਚੇ ਦੱਸਦੇ ਨੇ ਵੀ ਅਸੀਂ ਕੋਈ ਯੂਨੀਅਨ ਬਣਾਈ ਹੋਈ ਹੈ, ਪਹਿਲਾਂ ਵੀ ਚੱਲਦਾ ਰਹਿੰਦਾ ਹੈ। ਅਦਰਵਾਈਜ਼ ਉਹ ਮਤਲਬ ਜਿਹੜੀ ਯੂਨੀਅਨ ਹੈਗੀ ਹੈ ਉਹ ਯੂਨੀਵਰਸਿਟੀ ਵੱਲੋਂ ਤਾਂ ਅਲਾਊਡ ਨਹੀਂ ਹੈ, ਪਰ ਜਿਵੇਂ ਵੀ ਬੱਚੇ ਇਹਦੇ ਮੁਤਾਬਕ ਵਿਚਰਦੇ ਨੇ, ਉਹਨਾਂ ਨੇ ਕੋਈ ਆਪਦੀ ਮੀਟਿੰਗ ਰੱਖੀ ਹੋਈ ਸੀ ਜਿਹਦੀ ਜਾਣਕਾਰੀ ਪ੍ਰਿੰਸੀਪਲ ਆਫਿਸ ਨੂੰ ਨਹੀਂ ਸੀ ਦਿੱਤੀ ਗਈ। ਇਸ ਕਰਕੇ ਉਹਨਾਂ ਨੇ ਬਾਹਰਲੇ ਕਾਲਜਾਂ ਤੋਂ ਵੀ ਯੂਨੀਅਨ ਦੇ ਆਗੂ ਜਿਹੜੇ ਸੀਗੇ ਸੱਦੇ ਹੋਏ ਸੀ ਮੀਟਿੰਗ ਲਈ, ਤਾਂ ਉਸ ਮੀਟਿੰਗ ਦੇ ਦਰਮਿਆਨ ਹੀ ਇਹਨਾਂ ਦਾ ਕੋਈ ਮੁੱਦਾ ਉੱਠਿਆ ਹੋਣਾ ਜੀ। ਅਜੇ ਜਾਣਕਾਰੀ ਤਾਂ ਮਿਲੀ ਹੈ, ਪਰ ਜਾਂਚ ਦਾ ਵਿਸ਼ਾ ਹੀ ਹੈ ਵੀ ਕੀ ਕਾਰਨ ਹੋਇਆ, ਕਿਉਂ ਲੜੇ ਨੇ ਆਪਸ ਵਿੱਚ।
ਜਿਵੇਂ ਉਹਨਾਂ ਦਾ ਕਹਿਣਾ ਵੀ ਵਿਦਿਆਰਥੀਆਂ ਨੂੰ ਤਾਂ ਚੈੱਕ ਕੀਤਾ ਜਾਂਦਾ ਪਰ ਆਊਟਸਾਈਡਰ ਅੰਦਰ ਆ ਜਾਂਦੇ ਨੇ, ਕਿਸ ਤਰ੍ਹਾਂ ਆ ਜਾਂਦੇ ਨੇ?
ਨਹੀਂ ਜੀ, ਇਹ ਤਾਂ ਕਈ ਵਾਰੀ ਵੈਸੇ ਵਿਦਿਆਰਥੀਆਂ ਨੂੰ ਫੀਲ ਹੋ ਜਾਂਦਾ, ਅਸੀਂ ਚੈੱਕ ਤਾਂ ਸਾਰਿਆਂ ਨੂੰ ਹੀ ਕਰਦੇ ਹਾਂ, ਪਰ ਇਨ ਕੇਸ ਇਹਦੇ 'ਚ ਕੋਈ ਕੁਤਾਹੀ ਚੌਕੀਦਾਰਾਂ ਵੱਲੋਂ, ਗੇਟਕੀਪਰ ਵੱਲੋਂ ਹੋਈ ਹੋਊ ਤਾਂ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਤਫਤੀਸ਼ ਕਰਕੇ। ਤੇ ਕੁਝ ਬੱਚੇ ਕਈ ਵਾਰੀ ਵੈਸੇ ਮਤਲਬ ਸਿਕਿਉਰਿਟੀ ਲਈ ਅਸੀਂ ਸਾਰੇ ਤਾਰ ਵਗੈਰਾ ਲਾਈ ਹੋਈ ਹੈ, ਪਰ ਕਈ ਵਾਰੀ ਉਹਦੇ ਉੱਪਰ ਦੀ ਟੱਪ ਕੇ ਵੀ ਆ ਜਾਂਦੇ ਨੇ ਅੰਦਰ, ਤਾਂ ਉਹਨਾਂ ਤੇ ਵੀ ਅਸੀਂ ਸਪੈਸ਼ਲ ਚੈੱਕ ਰੱਖਦੇ ਹਾਂ।
ਇੱਕ ਉਹਨਾਂ ਵੱਲੋਂ ਆਰੋਪ ਲਾਇਆ ਗਿਆ ਵੀ ਜਿਹੜੇ ਪ੍ਰਿੰਸੀਪਲ ਆ ਜਾਂ ਸਟਾਫ ਵੱਲੋਂ ਆਊਟਸਾਈਡਰਾਂ ਨਾਲ ਜਾਣਬੁੱਝ ਕੇ ਸਾਡਾ ਜਿਹੜਾ ਝਗੜਾ ਕਰਵਾਇਆ ਜਾ ਰਿਹਾ, ਕਿਉਂਕਿ ਪਿਛਲੇ ਦਿਨੀ ਸਾਡੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਇਸ ਨੂੰ ਲੈ ਕੇ ਕਰਵਾਇਆ ਜਾ ਰਿਹਾ।
ਦੇਖੋ ਜੀ, ਮੈਂ ਤਾਂ ਨਹੀਂ ਇਸ ਗੱਲ ਨਾਲ ਸਹਿਮਤ ਹੋਊਂਗੀ, ਕਿਉਂਕਿ ਜਿਹੜਾ ਟੀਚਰ ਸ਼ਬਦ ਹੈ ਇਹ ਹਮੇਸ਼ਾ ਬੱਚੇ ਦੀ ਭਲਾਈ ਵਾਸਤੇ ਹੀ ਵਰਤਿਆ ਜਾਂਦਾ ਹੈ। ਤਾਂ ਅਸੀਂ ਸਾਰੇ ਟੀਚਰਸ ਹੈ, ਤਾਂ ਬੱਚੇ ਨੂੰ ਅਸੀਂ ਅਪਲਿਫਟ ਕਰਨ ਵਾਸਤੇ ਤਾਂ ਮੈਕਸੀਮਮ ਯੋਗਦਾਨ ਪਾਉਂਦੇ ਹਾਂ, ਪਰ ਬੱਚੇ ਨੂੰ ਡਾਊਨ ਕਰਨ ਵਾਸਤੇ ਤਾਂ ਕੋਈ ਵੀ ਟੀਚਰ ਨਹੀਂ ਚਾਹੂਗਾ ਵੀ ਬਾਹਰਲੇ ਬੱਚੇ ਆ ਕੇ ਸਾਡੇ ਅੰਦਰਲੇ ਬੱਚਿਆਂ ਨੂੰ, ਜਿਹੜੇ ਬੱਚੇ ਦਾਖਲਾ ਲੈ ਚੁੱਕੇ ਆ, ਵੀ ਉਹਨਾਂ ਨੂੰ ਕੁੱਟ ਕੇ ਜਾਣ, ਲੜਾਈ ਝਗੜਾ ਕਰਨ। ਕਦੇ ਵੀ ਇਹ ਗੱਲ ਟੀਚਰ ਸਗੋਂ ਬਰਦਾਸ਼ਤ ਨਹੀਂ ਕਰਦਾ ਵੀ ਅਜਿਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਦੇ ਨਾਲ ਕਾਲਜ ਦਾ ਮਾਹੌਲ ਵੀ ਖਰਾਬ ਹੁੰਦਾ ਹੈ ਔਰ ਸਾਡੇ ਤੇ ਵੀ ਤਾਂ ਇੱਕ ਤਰ੍ਹਾਂ ਦਾ ਬਲੇਮ ਲੱਗਦਾ ਨਾ ਵੀ ਇਹਨਾਂ ਦੇ ਬੈਠਿਆਂ ਹੋਇਆਂ ਇਹ ਚੀਜ਼ਾਂ ਕਿਉਂ ਹੋ ਰਹੀਆਂ। ਮੈਂ ਇਸ ਗੱਲ ਨਾਲ ਸਹਿਮਤ ਨਹੀਂ ਜੀ, ਇਹ ਕਦੇ ਵੀ ਨਹੀਂ ਹੋ ਸਕਦਾ।
ਜਿਹੜੇ ਆਊਟਸਾਈਡਰ ਅੰਦਰ ਆਏ, ਜਿਨ੍ਹਾਂ ਨੇ ਝਗੜਾ ਕੀਤਾ, ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ?
ਹਾਂਜੀ, ਉਹ ਅਸੀਂ ਮਤਲਬ ਕੋਤਵਾਲੀ ਨੂੰ ਦੇ ਦਿੱਤੀ ਹੈ ਰਿਪੋਰਟ, ਤਾਂ ਜੋ ਵੀ ਉਹ ਅਗਲੇਰੀ ਕਾਰਵਾਈ ਕਰਨਗੇ। ਅਸੀਂ ਜਿੱਥੇ ਸਾਡੇ ਸਹਿਯੋਗ ਦੀ ਲੋੜ ਹੋਊ, ਅਸੀਂ ਸਹਿਯੋਗ ਕਰਨ ਨੂੰ ਤਿਆਰ ਹਾਂ। ਜੋ ਵੀ ਜਾਣਕਾਰੀ ਸਾਨੂੰ ਮਿਲੂਗੀ, ਅਸੀਂ ਟਾਈਮ ਟੂ ਟਾਈਮ ਉਹਨਾਂ ਨਾਲ ਸਾਂਝੀ ਕਰਦੇ ਰਵਾਂਗੇ। ਤਾਂ ਕਦੇ ਵੀ ਇਸ ਚੀਜ਼ 'ਚ ਅਸੀਂ ਜਿਹੜੀ ਹੈਗੀ ਹੈ ਕਸਰ ਨਹੀਂ ਛੱਡਦੇ ਵੀ ਕਾਲਜ ਦਾ ਮਾਹੌਲ ਠੀਕ ਰਵੇ। ਵੱਧ ਤੋਂ ਵੱਧ ਯੋਗਦਾਨ ਹਰ ਟੀਚਰ ਪਾਉਂਦਾ ਆਪਦਾ।